ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778 ਜੀ। ਅੱਜ ਦੀ ਵੀਡੀਓ ਪਿੰਡ ਕਾਲੇਕੇ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਐਨੀਮਲ ਲੈ ਕੇ ਆਏ ਆ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ ਜੀ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲੂਗਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਕੁਲਵੀਰ ਸਿੰਘ ਆ ਜੀ, ਪਿੰਡ ਕਾਲੇਕੇ ਆ ਤੇ ਜ਼ਿਲ੍ਹਾ ਤਹਿਸੀਲ ਬਾਘਾ ਪੁਰਾਣਾ ਜੀ, ਜ਼ਿਲ੍ਹਾ ਮੋਗਾ।
ਤਹਿਸੀਲ ਤੇ ਜ਼ਿਲ੍ਹਾ ਬਾਈ? ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ 8609190490।
ਠੀਕ ਆ ਬਾਈ, ਸੂਆ ਕਿੰਨਵਾਂ ਸੂੰਦੀ ਹੈ ਜੀ?
ਸੂਆ ਬਾਈ ਆਪਾਂ ਨੂੰ ਦੂਜਾ ਦੱਸ ਕੇ ਆਈ ਆ ਜੀ, ਤੇ ਅਗਲਾ ਭਾਵੇਂ ਤੀਜਾ ਮੰਨ ਲੇ, ਯਾਨੀ ਕਿ ਦੂਜਾ ਸੂਆ ਜੀ।
ਠੀਕ ਆ ਜੀ। ਅਗਲਾ ਜਿਹੜਾ ਮਰਜ਼ੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ, ਮਾਲਕਾਂ ਨੇ ਦੂਜਾ ਦੱਸਿਆ। ਸਮਾਂ ਕਿੰਨਾ ਲਊਗੀ ਜੀ?
ਸਮਾਂ ਦਿਨ ਪੂਰੇ ਆਈ ਇਹਦੇ, 2 ਦਿਨ ਲੈ ਜੇ, 3 ਦਿਨ ਲੈ ਜੇ, ਅੱਜ ਰਾਤ ਨੂੰ ਸੂਪੇ ਉਹ ਇਹਦੇ ਤੇ ਤਿਆਰੀਆਂ ਹੀ ਆ, ਪੁੜੇ ਪਾੜੇ ਭੁੰਨੇ ਭੰਨੇ ਵੇ ਆ ਜੀ।
ਠੀਕ ਆ ਜੀ, ਤਿਆਰੀਆਂ 'ਚ ਹੀ ਆ।
ਮੰਨ ਲਓ ਹੋ ਸਕਦਾ ਰਾਤ ਨੂੰ ਹੀ ਸੂਪੇ ਤੇ ਨਹੀਂ ਇੱਕ ਦੋ ਦਿਨਾਂ 'ਚ ਤਿਆਰੀ ਆ, ਦਿਨ ਪੂਰੇ ਆ ਜੀ।
ਠੀਕ ਆ ਜੀ, ਕਿੰਨਾ ਬਾਜੂ ਦੁੱਧ ਬਾਈ?
ਦੁੱਧ ਬਾਈ ਉਹਨਾਂ ਨੇ 25 ਲੀਟਰ ਦੀ ਗਰੰਟੀ ਦਿੱਤੀ ਹੈ ਜੀ।
ਥਣਾਂ ਦੀ ਡੰਨ ਆ ਜੀ, ਠੰਡੀ ਸੀਲ ਆ ਜੀ ਪੂਰੀ, ਤੋਰ ਕੇ ਦਿਖਾ ਦੀ ਵੀਰੇ।
ਥਣਾਂ ਦੀ ਡੰਨ ਹੈ, ਪੂਰੀ ਠੰਡੀ ਸੀ ਜੀ।
ਸੂਆ ਬਾਈ ਦੱਸਦਾ ਕਿ ਮਾਲਕਾਂ ਨੇ ਤਾਂ ਦੂਜਾ ਕਹਿ ਕੇ ਦਿੱਤਾ ਵੀਰੇ, ਤੁਸੀਂ ਜਿਹੜਾ ਮਰਜ਼ੀ ਮੰਨ ਲਿਓ ਜੀ। 25 ਲੀਟਰ ਦੀ ਗਰੰਟੀ ਤੇ ਆਈ ਵੀ ਹੈ ਤੇ ਸੋਹਣਾ ਤੇ ਵੱਡਾ ਹਵਾਨਾ। ਜਿਹੜੇ ਹਿਸਾਬ ਨਾਲ ਕਰਮ ਵਾਲੀ ਦਾ ਹਵਾਨਾ ਵੀਰੇ, 25-26 ਲੀਟਰ ਕੋਈ ਬਾਹਲਾ ਵੀ ਨਹੀਂਗਾ। ਸ਼ਾਨਦਾਰ ਹਵਾਨਾ ਤਿਆਰ ਕੀਤਾ ਵਾ। ਡੇਟ ਮੁਤਾਬਕ ਦਿਨ ਪੂਰੇ ਆ ਜੀ। ਕਰਮ ਵਾਲਾ ਪਸ਼ੂ ਇੱਕ ਦੋ ਦਿਨ ਵੱਧ ਲੈ ਜੇ ਘੱਟ ਲੈ ਜੇ, ਉਹ ਵੱਖਰੀ ਗੱਲ ਆ ਜੀ। 25 ਲੀਟਰ ਦੀ ਗਰੰਟੀ ਆ ਬਾਈ ਕਹਿੰਦਾ। ਬਾਕੀ ਸੇਵਾ ਦੇ ਸਿਰ ਤੇ ਜੀ, ਜਿੰਨੀ ਤੁਸੀਂ ਸੇਵਾ ਕਰ ਲਓਗੇ ਓਨਾ ਦੁੱਧ ਲੈ ਲਓਗੇ ਜੀ। ਦੁੱਧ ਪਿਆ।
ਬਾਕੀ ਆਈ ਖਾਸ ਬੰਦਿਆਂ ਤੋਂ ਆ ਬਾਈ, ਕੋਈ ਆਈ ਨਹੀਂ ਹੈਗਾ ਵੀ ਉਹੀ ਤੁਰਦੇ ਫਿਰਦਿਆਂ ਤੋਂ ਆਈ ਆ ਤਾਂ ਖਾਸ ਬੰਦਿਆਂ ਤੋਂ ਆਈ ਵੀ ਆ, ਘਰੇ ਚੋਈ ਵੀ ਉਹਨਾਂ ਦੀ ਵਧੀਆ ਦੋ ਸੂਏ ਆ ਮੈਨੂੰ
ਠੀਕ ਆ ਜੀ। ਬਾਕੀ ਸੋਹਣਾ ਥਣਾ ਦਾ ਸਾਈਜ਼ ਹੈ ਜੀ, ਹਵਾਨੇ ਦੀ ਧੱਕ ਅੱਗੇ ਨੂੰ ਵੀ ਬਹੁਤ ਆ ਤੇ ਬੈਕ ਸਾਈਡ ਨੂੰ ਵੀ ਚੰਗੀ ਆ। ਹਵਾਨਾ ਗਵਾਹੀ ਭਰਦਾ ਵੀਰੇ, 25-26 ਲੀਟਰ ਕੋਈ ਬਾਹਲਾ ਨਹੀਂ ਵੈੜ ਨੂੰ। ਥੋੜਾ ਜਿਹਾ ਅੰਗ ਕ੍ਰੋਸ ਆ ਜਾਂਦਾ, ਫੈਟ ਚੰਗੀ ਆਊਗੀ, ਦੁੱਧ ਕਰਮ ਵਾਲੇ ਦਾ ਸੰਘਣਾ ਹੋਊਗਾ ਜੀ। ਠੰਡੀ ਸੀਲ ਪੂਰੀ ਆ, ਥਣਾ ਦੀ ਡੰਨ ਆ, ਫੋਟ ਛਾਕ ਭੋਰਾ ਵੀ ਨਹੀਂ, ਚਾਰ ਹੀ ਥਣ ਗੈਪ ਤੇ ਲੱਗੇ ਵੇ ਆ, ਚੈੱਕ ਕਰ ਸਕਦੇ ਹੋ ਤੁਸੀਂ।
ਹਾਂ ਸੀਲ ਠੰਡੀ ਬਥੇਰੀ ਆ ਜੀ। ਹੈਗੀ ਆ ਮਾੜੀ ਜਿਹੀ ਫੋਟ ਬਾਈ, ਪਰ ਉਹ ਮਾੜੀ ਜਿਹੀ ਕੋਈ ਆ।
ਉਹ ਵੈਸੇ ਹੀ ਆ ਮਾੜਾ ਜਿਹਾ ਇੱਕ ਦਾਣਾ ਜਿਹਾ ਹੀ ਹੈ ਜੀ, ਉਹਨੂੰ ਫੋਟ ਨਹੀਂ ਆਪਾਂ ਕਹਿ ਸਕਦੇ, ਮਾੜਾ ਜਿਹਾ ਦਾਣਾ ਹੀ ਆ।
ਹਾਂ ਇੰਨਾ ਕੁ ਦਾਣਾ ਜਿਹੀ ਆ, ਕੋਈ ਫੋਟ ਬਾਹਲੀ ਨਹੀਂ।
ਤੇ ਡਿਮਾਂਡ ਵੀਰੇ ਇਹਦੀ?
ਡਿਮਾਂਡ ਇਹਦੀ ਬਾਈ 2 ਘੱਟ 70,
ਹੋ ਜੂ ਮਾੜਾ ਮੋਟਾ ਜੀ।
ਜੇ ਕੋਈ ਮਾੜਾ ਮੋਟਾ ਹੋ ਜੂ, ਪਰ ਵੈਸੇ ਜਾਇਜ਼ ਹੀ ਆ ਜੀ ਪਸ਼ੂਆਂ ਦੇ ਤੇਜ਼ੀ ਦੇ ਹਿਸਾਬ ਨਾਲ। ਤੇ ਬਾਕੀ ਦੁੱਧ ਵੀ ਤੁਹਾਡੇ ਪਤਾ ਹੀ ਆ।
ਠੀਕ ਹੈ ਜੀ, ਦੁੱਧ ਵੀ ਚੰਗਾ, ਸਹੀ ਗੱਲ ਆ ਜੀ।
ਹਾਂਜੀ ਹਾਂਜੀ, ਦੁੱਧ ਚੰਗਾ,
ਜਾਇਜ਼ ਡਿਮਾਂਡ ਕੀਤੀ ਆ, ਥੋੜਾ ਕਨਾ ਬਾਈ ਕਹਿੰਦਾ ਮਾਨਤਾਨ ਹੋ ਜੂ, ਕੋਈ ਸੌਦੇਬਾਜ਼ੀ 'ਚ ਨਾ ਪਵੇ ਕੋਈ।
ਛੋੜ ਛੱਪਾ ਹੀ ਹੋਊ ਬਾਈ, ਬਾਹਲਾ ਨਹੀਂ, ਮਤਲਬ ਸੌਦੇਬਾਜੀ ਵਾਲਾ ਨਹੀਂ ਕੰਮ।
ਠੀਕ ਆ ਜੀ, ਆਏ ਗਏ ਸੱਜਣ ਦਾ ਮਾਨਤਾਨ ਜ਼ਰੂਰ ਹੋ ਜਾਊਗਾ ਜੀ। ਕੋਈ ਵੀਰ ਸੌਦੇਬਾਜ਼ੀ 'ਚ ਨਾ ਪਵੇ ਜੀ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲੂਗਾ ਜੀ, ਕਨੈਕਟ ਬਾਈ ਨਾਲ ਕਰ ਸਕਦੇ ਆ ਜੀ। ਧੰਨਵਾਦ ਜੀ।